ਇੱਥੋਂ ਦੀ ਸ਼ੂਗਰ ਮਿਲ ਵੱਲ ਬਕਾਇਆ ਕਰੋੜਾਂ ਰੁਪਏ ਦੀ ਰਾਸ਼ੀ ਲੈਣ ਦੇ ਮਾਮਲੇ 'ਚ ਅੱਜ ਕਿਸਾਨਾਂ ਨੇ ਮਿਲ ਅੱਗੇ ਰੋਸ ਧਰਨਾ ਲਗਾਇਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਫਿਰ ਮਿਲ ਦੀ ਕਨਾਲਾਂ ਦੀ ਪ੍ਰਾਪਰਟੀ ਤੇ ਪ੍ਰਸ਼ਾਸਨ ਦੀ ਹਾਜ਼ਰੀ 'ਚ ਜਬਰੀ ਤਾਲਾ ਲਗਾ ਦਿੱਤਾ ਤੇ ਪ੍ਰਸ਼ਾਸਨ ਦੇਖਦਾ ਹੀ ਰਹਿ ਗਿਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮੁਰਦਾਬਾਦ, ਮੁਰਦਾਬਾਦ। ਲਿਖਤੀ ਚ ਵਾਅਦਾ ਕਰਕੇ ਮੁੱਕਰਨਾ ਇੰਦਰ ਪ੍ਰਤਾਪ ਰਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਸਤਾਈ ਕਰੋੜ ਹੜੱਪਣ ਵਾਲਾ ਰਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿਛਲਾ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪਿਛਲਾ ਸਤਾਈ ਕਰੋੜ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪਿਛਲਾ ਚਾਰ ਸਾਲ ਜੀ ਗਰੁੱਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਪਿਛਲਾ ਬਕਾਇਆ ਸਤਾਈ ਕਰੋੜ ਨਾ ਦੇਣਾ ਰਾਣਾ ਗੁਰਜੀਤ ਗਰੁੱਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਣਾ ਗੁਰਜੀਤ ਗਰੁੱਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਿਖਤੀ ਐਗਰੀਮੈਂਟ ਕਰਕੇ ਭੱਜਣਾ ਇੰਦਰ ਪ੍ਰਤਾਪ ਰਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿਛਲਾ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੰਨੇ ਦਾ ਬਕਾਇਆ ਸਤਾਈ ਕਰੋੜ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੰਨੇ ਦਾ ਬਕਾਇਆ ਸਤਾਈ ਕਰੋੜ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪਿਛਲੇ ਚਾਰ ਸਾਲਾਂ ਦਾ ਬਕਾਇਆ ਗੰਨੇ ਦਾ ਲੈ ਕੇ ਰਹਾਂਗੇ।
ਅਕਾਊਂਟਾਂ ਦੇ ਵਿੱਚ ਜਿੱਦਾਂ ਕਿਹਾ ਨਾ ਮੂਸਾਪੁਰ ਸਾਹਿਬ ਨੇ, ਨੌਂ ਕਰੋੜ ਦੇ ਇੰਨੇ ਦਿਨ ਲੰਘਣੇ ਚਾਹੀਦੇ ਸੀ, ਉਹ ਕਿਉਂ ਨਹੀਂ ਲੰਘੇ? ਕਿਉਂਕਿ ਮੇਰੇ ਮਨ ਦੇ ਅੰਦਰ ਪਚਦੀ ਨਹੀਂ ਗੱਲ, ਨਾ ਪਚਣੀ ਵੀ ਨਹੀਂ। ਜਿਹੜੀ ਝੂਠੀ ਹੋਵੇ ਉਹ ਨਹੀਂ ਪਚਦੀ, ਸੱਚੀ ਪਚ ਜਾਂਦੀ ਆ। ਪਰ ਗੱਲ ਇਹ ਆ, ਇਹਨਾਂ ਨੇ ਬੰਦਿਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਪੈਸੇ ਪਾ ਪਾ ਕੇ। ਇਹਨਾਂ ਨੂੰ ਇਹ ਗੱਲ ਅਸੀਂ ਦੱਸ ਦਿੰਦੇ ਆ ਵੀ ਇਹ ਬੰਦੇ ਏਦਾਂ ਖਰੀਦ ਨਹੀਂ ਹੋਣੇ, ਕਿਉਂਕਿ ਮੈਂ ਦੱਸਾਂ ਤੁਹਾਨੂੰ, ਮੈਂ ਤਾਂ ਝੂਠ ਨਹੀਂ ਬੋਲਣਾ, ਮੇਰੇ ਵੀ ਪੈਸੇ ਸਾਰੇ ਹੀ ਪਾਏ ਹੋਏ ਇਹਨਾਂ ਨੇ ਮੇਰੇ ਬਿਨਾਂ ਪੁੱਛੇ ਤੋਂ। ਮੇਰੇ ਪੈਸੇ ਸਾਰੇ ਪਾਤੇ ਨੇ ਮੇਰੇ ਬਿਨਾਂ ਪੁੱਛੇ ਤੋਂ। ਮੈਨੂੰ ਇਹ ਖਰੀਦ ਲੈਣਗੇ ਏਦਾਂ ਪਾ ਕੇ? ਦੱਸ ਦੇ, ਖਰੀਦ ਲੈਣਗੇ ਸੰਤੋਖ ਸਿੰਘ ਨੂੰ ਤਾਂ। ਐਦਾਂ ਨਹੀਂ ਖਰੀਦ ਹੁੰਦੇ ਅਸੀਂ। ਜੇ ਬੋਲਾਂਗੇ ਤਾਂ ਹਿੱਕ ਤਾਣ ਕੇ ਬੋਲਾਂਗੇ, ਜੇ ਲੜਾਂਗੇ ਤਾਂ ਹਿੱਕ ਤਾਣ ਕੇ ਲੜਾਂਗੇ। ਉਹ ਨੌਂ ਕਰੋੜ ਐਦਾਂ ਪਿਆ।
ਬੋਲੇ ਸੋ ਨਿਹਾਲ।
ਅਸਲੀਅਤ ਗੱਲ ਆ ਇਹ। ਮੈਂ ਮੂਸਾਪੁਰ ਸਾਹਿਬ ਨੂੰ ਇਹ ਹਿੰਟ ਦਿੱਤਾ ਸੀ ਇੱਕ ਦਿਨ ਪਿੱਛੇ ਜਾਏ, ਮੈਂ ਕਿਹਾ ਮੈਂ ਇੰਗਲੈਂਡ ਦੇ ਵਿੱਚ ਬੈਠਾ, ਇੰਗਲੈਂਡ ਦੇ ਵਿੱਚ ਬੈਠੇ ਬੈਠੇ ਤੇ ਪਾਤੇ ਖਰੇ ਪਤਾ ਨਹੀਂ ਕੀ ਮੇਰੇ ਤੋਂ ਕਦ ਡਰਦੇ ਆ ਇਹ। ਪਤਿਆਉਂਦੇ ਸੀ, ਸੁਨੇਹੇ ਭੇਜਦੇ ਆ ਵੀ ਤੂੰ ਮੋਹਰੇ ਹੋ ਕੇ ਗੱਲ ਨਾ ਕਰੀ, ਕੁਛ ਵੀ ਕਰੀ ਨਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲਾਗੇ ਲੋਕ ਜਿੰਦਾਬਾਦ, ਭਾਰਤੀ।
ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਖੜੇ ਪੈਰ ਕੈਮਰੇ ਲੱਗਣ ਦੇ ਜੀ, ਕਰੋ ਕਵਰ।
ਕਿਸਾਨ ਵੀਰਾਂ ਨੂੰ ਤੇ ਸਾਡੇ ਜਿਹੜੇ ਆਗੂ ਆ, ਉਹ ਪ੍ਰਸ਼ਾਸਨ ਨਾਲ ਗੱਲ ਕਰਨ, ਤੇ ਬਾਕੀ ਦੇ ਜਿਹੜੇ ਸਾਡੇ ਕਿਸਾਨ ਵੀਰ ਆ, ਉਹ ਇਸੇ ਤਰ੍ਹਾਂ ਹੀ ਸਟੇਜ ਤੇ।
ਹੁਣ ਆ ਆ ਗਿਆ, ਇਹ ਬਿਹਤਰ ਕਰ ਦੋ। ਕਰਦੇ ਕਰਾਉਂਦੇ ਆ ਤੀਜੀ ਸਰਕਾਰ ਚੁਣ ਲਈ। ਮੈਂ ਕਪੂਰਥਲੇ ਵੀ ਇਹ ਗੱਲ ਕੀਤੀ ਸੀ ਕਿ ਪੰਗਾ ਤਾਂ ਹੈਗਾ ਸਰਕਾਰ ਦੇ ਨਾਲ, ਪੰਗਾ ਹੈਗਾ ਮਿੱਲ ਦੇ ਮਾਲਕਾਂ ਦੇ ਨਾਲ, ਤੇ ਕਿਸਾਨਾਂ ਦੇ ਵਿੱਚ ਪਾਰਟੀ ਬਣ ਜਾਂਦਾ ਪ੍ਰਸ਼ਾਸਨ, ਕਿਸਾਨਾਂ ਦੇ ਵਿੱਚ ਪਾਰਟੀ ਬਣ ਜਾਂਦੀ ਹੈ ਪੁਲਿਸ, ਤੇ ਉੱਥੇ ਜਾ ਕੇ ਕੋਈ ਨਾ ਕੋਈ ਟਕਰਾਅ ਵਾਲੀ ਸਥਿਤੀ ਪੈਦਾ ਹੋ ਜਾਂਦੀ ਹੈ। ਬਹੁਤ ਲੰਮਾ ਸਮਾਂ ਹੋ ਗਿਆ ਇਸ ਰਜਵਾੜਾ ਨੀਤੀ ਨੂੰ ਟੱਕਰ ਦੇਣ ਵਾਸਤੇ ਤੁਸੀਂ ਦਰੀਆਂ ਤੇ ਬੈਠੇ ਹੋ। ਇਹਦਾ ਸਿੱਟਾ ਜਿਹੜਾ ਬਹੁਤ ਗੰਭੀਰ ਹੁੰਦਾ ਜਾ ਰਿਹਾ ਹੈ। ਸਤਾਈ ਕਰੋੜ ਪਲੱਸ ਪੰਜ ਕਰੋੜ ਵਿਆਜ, ਜੋ ਸਾਡੇ ਆਗੂ ਸਾਹਿਬਾਨ ਦੱਸਦੇ ਆ। ਸੰਦਰ ਸਾਡੇ ਇਲਾਕੇ ਦਾ, ਪੰਡਵੇ ਤੋਂ ਲੈ ਕੇ ਨਵਾਂ ਪਿੰਡ ਸਰਾਂ ਔਰ ਉਹਦੇ ਨਾਲ ਦੋ ਪਿੰਡ ਹੋਰ ਉੱਚਾ ਤੇ ਦਰਵੇਸ਼, ਇਹ ਪੰਜਾਂ ਪਿੰਡਾਂ ਦੇ ਵਿੱਚ ਜਾਇਦਾਦ ਇਸ ਪ੍ਰਸ਼ਾਸਨ ਦੀ ਨਿਗਾਹ ਦੇ ਹੇਠ ਵੇਚ ਕੇ ਇੰਗਲੈਂਡ ਚਲਾ ਗਿਆ ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਉਹ ਕਰੋੜਾਂ ਦੀ ਜ਼ਮੀਨ ਨਿਗਾਹ ਦੇ ਥੱਲਿਓਂ ਵੇਚ ਗਿਆ ਤੇ ਪ੍ਰਸ਼ਾਸਨ ਹਜੇ ਵੀ ਕਹਿੰਦਾ ਕਿ ਅਸੀਂ ਨਿਲਾਮੀ ਤੇ ਲਾਈਆਂ, ਤੇ ਜਿਹੜੀਆਂ ਉਹ ਆਪਣੇ ਹੱਥੀਂ ਵੇਚ ਕੇ ਉਹ ਤਾਂ ਤੁਸੀਂ ਰੋਕ ਨਾ ਸਕੇ, ਜਿਹੜੀਆਂ ਨਿਲਾਮੀ ਤੇ ਲਾਈਆਂ ਉਹਨਾਂ ਦੀ ਲਿਸਟ ਜਿਹੜੀ ਹੈ ਮੇਜਰ ਸਿੰਘ ਠੌਲੀ ਨੇ ਪਾਈ। ਜਿਹੜੀ ਨਿਲਾਮ ਹੋਣ ਵਾਲੀ ਚੀਜ਼ ਹੈ, ਦੁਨੀਆ ਦਾ ਦਸਤੂਰ ਹੈ ਪ੍ਰਸ਼ਾਸਨ ਦਾ ਕਿ ਨਿਲਾਮ ਹੋਣ ਵਾਲੀ ਚੀਜ਼ ਮਾਰਕੀਟ ਵੈਲਿਊ ਨਾਲੋਂ ਵੀਹ ਪੈਸੇ ਸਸਤੀ ਲੱਗਦੀ ਹੈ, ਫਿਰ ਉਹਦੀ ਬੋਲੀ ਚੜ੍ਹਦੀ ਹੈ ਉੱਤੇ, ਜਿੱਥੇ ਬੋਲੀ ਟੁੱਟ ਜਾਏ ਬੋਲੀ ਲੈਣ ਵਾਲਾ ਉਹਨੂੰ ਲੈ ਜਾਂਦਾ। ਜਿਵੇਂ ਕਿ ਇੱਕ ਵਰਜਨ ਗਰੁੱਪ ਜਿਹੜਾ ਪੂਰੀ ਦੁਨੀਆ ਦੇ ਉੱਤੇ ਬਹੁਤ
ਕਦੇ ਚੰਡੀਗੜ੍ਹ ਕੰਮ ਛੱਡ ਕੇ ਤੇਲ ਫੂਕੀਏ, ਕਦੇ ਅਸੀਂ ਧਰਨੇ ਲਾਈਏ, ਸਮਾਂ ਕਿਹਦੇ ਕੋਲ ਹੈ? ਜਿੰਨੇ ਕੁ ਜਲੀਲ ਇਸ ਮੈਟਰ 'ਚ ਅਸੀਂ ਹੋ ਚੁੱਕੇ ਆ, ਉਹ ਤੁਹਾਨੂੰ ਇੰਨੀ ਛੇਤੀ ਤਾਂ ਦੱਸ ਨਹੀਂ ਸਕਦੇ।
ਇਸ ਕੰਮ ਤੋਂ ਪਹਿਲਾਂ ਖੁੰਡੀਆਂ ਸਾਹਿਬ
ਕਰਨਾ ਕੁਝ ਨਹੀਂ ਹੋਣਾ, ਕੋਈ ਇਹਦੀ ਬੋਲੀ ਨਹੀਂ ਹੋਣੀ, ਸਾਨੂੰ ਇਸ ਗੱਲ ਦਾ ਪਤਾ।
ਚਾਰ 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 ਸਾਲ ਪੁਰਾਣਾ ਪੈਸਾ ਜੀ, ਚਾਰ ਚਾਰ ਸਾਲ ਪੁਰਾਣਾ।
ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ ਇੱਥੇ।
ਬੋਰਡ ਲਾਉਣਾ, ਨੋਟਿਸ ਲਾਉਣਾ, ਜੋ ਵੀ ਹੈ।
ਕੋਈ ਕਾਰਵਾਈ ਉਹਦੇ ਅਗੇਂਸਟ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕੀਤੀ ਅੱਜ ਤੱਕ? ਤੀਹ ਚਾਰ ਤੋਂ ਲੈ ਕੇ।
ਇੰਦਰ ਪ੍ਰਤਾਪ ਰਾਣਾ ਐਗਰੀਮੈਂਟ ਕਰਕੇ। ਸੋ ਮੇਰੇ ਵੀਰੋ, ਕੋਈ ਗੱਲ ਨਹੀਂ, ਆਪਾਂ ਇੱਕ ਘੰਟਾ ਸਮਾਂ ਦੇਖਣਾ, ਨਹੀਂ ਤਾਂ ਫਿਰ ਅਸੀਂ ਆਪ ਸਾਰੀਆਂ ਟਰਾਲੀਆਂ ਗੱਡੀਆਂ ਅੰਦਰ ਵਾੜਾਂਗੇ, ਅੰਦਰ ਵਾੜ ਕੇ ਤੇ ਪੱਕਾ ਟੈਂਟ ਲਾਵਾਂਗੇ। ਜਿੰਨਾ ਚਿਰ ਪੈਸੇ ਨਹੀਂ ਆਉਂਦੇ ਫਿਰ ਅਸੀਂ ਇਹਦੀ ਬੋਲੀ ਕਰਾਂਗੇ ਥਾਂ ਦੀ, ਇਹਦੇ ਪਲਾਟ ਅਸੀਂ ਕੱਟ ਕੇ ਵੇਚਾਂਗੇ ਫਿਰ, ਕੋਈ ਗੱਲ ਨਹੀਂ, ਫਿਰ ਅਸੀਂ ਵੇਚਾਂਗੇ, ਇੱਥੇ ਬੋਲੀ ਕਰਾਂਗੇ ਇਹਦੀ ਪਲਾਟ ਦੀ। ਸਰਕਾਰ ਤੋਂ ਨਹੀਂ ਬੋਲੀ ਹੋਣੀ, ਸਰਕਾਰ ਤੋਂ ਨਹੀਂ ਵਿਕਣਾ। ਚਾਰ ਸਾਲ ਹੋ ਗਏ ਵੇਚਦਿਆਂ ਨੂੰ, ਫਿਰ ਹੁਣ ਅਸੀਂ ਵੇਚ ਕੇ ਤੇ ਅਸੀਂ ਇੱਕ ਘੰਟੇ ਦਾ ਸਮਾਂ ਦਿੰਦੇ ਆ, ਇੱਕ ਘੰਟੇ ਬਾਅਦ ਨਹੀਂ ਤਾਂ ਫਿਰ ਅਸੀਂ ਆਪ ਕਬਜ਼ਾ ਲਵਾਂਗੇ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇਹ ਉਹਨਾਂ ਨੇ ਲਾਏ ਹੁਣ ਅੰਦਰੋਂ ਤਾਲੇ ਤੂਲੇ, ਅਸੀਂ ਕਦੇ ਅਸੀਂ ਨਹੀਂ, ਸਾਡੇ ਮੂਹਰੇ ਤਾਲੇ ਤੂਲੇ ਨਹੀਂ ਅੜਦੇ, ਬੜੇ ਬੜੇ ਬੈਰੀਕੇਡ ਨਹੀਂ ਅੜਦੇ। ਤੇ ਤੁਸੀਂ ਵੇਖਿਆ ਹੋਇਆ ਸਾਡਾ ਤਜਰਬਾ ਪਿਛਲਾ। ਇਹ ਜਨਾਬ ਸ਼ਾਹ ਜੀ, ਗਿੱਲਾ ਆ ਪਾਣੀ ਖੜਾ, ਕੱਪੜੇ ਗਿੱਲੇ ਹੋਣੇ, ਮੈਟ ਵੀ ਗਿੱਲਾ ਹੋਣਾ। ਉਹ ਮਗਰ ਵਿਛਾਓ ਤਾਂ ਆ ਪਿੱਛੇ। ਨਵੇਂ ਮਿਲ ਮਾਲਕ ਮੁਰਦਾਬਾਦ, ਪੰਜਾਬ ਸਰਕਾਰ।
ਸਾਥੀ ਪਵਿੱਤਰ ਸਿੰਘ ਜੀ ਤੇਂਗ, ਪਵਿੱਤਰ ਸਿੰਘ ਜੀ ਤੇਂਗ ਜਿਹੜੇ ਜਦੋਂ ਆਪਾਂ ਅੰਦੋਲਨ ਲੜ ਕੇ ਆਏ ਆ ਤਾਂ ਉਹਨਾਂ ਨੇ ਪਹਿਲਾ ਇਕੱਠ ਜਿਹੜਾ ਫਿਲੌਰ ਦੇ ਵਿੱਚ ਆਪਣੇ ਸਾਥੀ ਹਰਜੀਤ ਸਿੰਘ ਜੀ ਢੇਸੀ ਦੇ ਨਾਲ ਕਰਕੇ ਵੱਡਾ ਕਾਫਲਾ ਜਿਹੜਾ ਉਹ ਭਾਰਤੀ ਕਿਸਾਨ ਯੂਨੀਅਨ ਦੁਆਬੇ ਦੇ ਵਿੱਚ ਸ਼ਾਮਲ ਕਰਾਇਆ ਸੀ। ਉਹ ਵੀਰ ਸਾਡਾ ਪਵਿੱਤਰ ਸਿੰਘ ਜੀ ਤੇਂਗ ਅੱਜ ਆਪਣੇ ਪਰਿਵਾਰ ਨੂੰ ਲੈ ਕੇ ਅਮਰੀਕਾ ਦੇ ਵਿੱਚ ਬੈਠ ਗਿਆ ਔਰ ਉਹਨਾਂ ਦੀ ਬੱਚੀ ਨਹੀਂ, ਭਾਵ ਵੀ ਸਾਡੀ ਬੱਚੀ, ਸਾਡੀ ਭੈਣ, ਸਾਡੀ ਧੀ, ਉਹਦਾ ਆਨੰਦ ਕਾਰਜ ਪੰਜ ਤਰੀਕ ਦਾ ਉੱਥੇ ਰੱਖਿਆ। ਸੋ ਉਸ ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਾਉਣ ਵਾਸਤੇ ਸਾਡੇ ਵੀਰ ਨੇ ਸਾਨੂੰ ਹੁਕਮ ਲਾਇਆ ਸੀ, ਕਿਉਂਕਿ ਅੰਦੋਲਨਕਾਰੀ ਵੀਰ ਜਿਹੜੇ ਆ।
ਉਹਦੇ ਮਗਰ ਹੀ ਕਾਫਲਾ ਸਾਰਾ ਚੱਲੇ ਤੇ ਅਸੀਂ ਜਿਹੜੀ ਸਰਵਿਸ ਰੋਡ ਹੈ, ਮੇਨ ਰੋਡ ਤੋਂ ਥੱਲੇ ਉਤਰ ਕੇ ਜਿਹੜੀ ਉਹ ਜ਼ਮੀਨ ਹੈ ਦਸ ਕਨਾਲ, ਉਹਦੇ ਅੱਗੇ ਚੱਲ ਕੇ ਉੱਥੇ ਆਪਾਂ ਬਹਿਣਾ ਹੈ ਔਰ ਪ੍ਰਸ਼ਾਸਨ ਨੂੰ ਉੱਥੇ ਚੱਲ ਕੇ ਵੀ ਸਮਾਂ ਦੇਣਾ ਹੈ ਵੀ ਜੇ ਤਾਂ ਪ੍ਰਸ਼ਾਸਨ ਉਹਦਾ ਕਬਜ਼ਾ ਲੈਂਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਕਬਜ਼ਾ ਆਪਾਂ ਲਵਾਂਗੇ, ਉਸ ਥਾਂ ਦਾ ਕਬਜ਼ਾ ਫਿਰ ਆਪਾਂ ਲਵਾਂਗੇ।
ਮਰੀਆਂ ਆ ਜ਼ਮੀਰਾਂ ਵਾਲਾਂ ਦੀ ਮਕਾਣੇ ਆਏ ਆ ਆਪਾਂ, ਹਜੇ ਡੈੱਡ ਬੋਡੀ ਮੋਚਰੀ ਚੋਂ ਆਈ ਨਹੀਂ, ਇਸ ਕਰਕੇ ਬੇਨਤੀ ਆ ਭਈ ਦਰੀਆਂ ਤੇ ਬਹਿ ਜਾਓ। ਠੀਕ ਹੈ ਜੀ, ਜਦੋਂ ਬੋਡੀ ਮੋਚਰੀ ਚੋਂ ਆ ਜਾਊਗੀ ਫੇਰ ਉਹਦੇ ਨਾਸਾਂ ਤੇ ਪਾਣੀ ਪਾਵਾਂਗੇ ਤੱਤਾ, ਫੇਰ ਬੋਡੀ ਮੁੰਨ ਲੱਗਣੀ ਆ, ਫੇਰ ਕਬਰਾਂ ਨੂੰ ਲਿਜਾਣੀ ਜਾ ਕੇ ਆਪਾਂ। ਇਹ ਬੇਸ਼ਰਮ ਲੋਕ, ਇਹ ਬੇਸ਼ਰਮ ਕਾਰਪੋਰੇਟ ਲੋਕ ਜਿਨ੍ਹਾਂ ਨੂੰ ਸਰਕਾਰਾਂ ਪਨਾਹ ਦਿੰਦੀਆਂ, ਉਹਨਾਂ ਦਾ ਇੱਕੋ ਇੱਕ ਇਲਾਜ ਆ, ਜਥੇਬੰਦੀਆਂ ਦੀ ਜੁੱਤੀ। ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ।
ਬਈ ਲਗਭਗ ਆਮ ਇਹ ਸੁਣਿਆ ਜਾਂਦਾ ਹੈ ਬਈ ਤਿੰਨ ਅਦਾਲਤਾਂ ਦੁਨੀਆ ਤੇ ਹੈਗੀਆਂ। ਪਹਿਲੀ ਅਦਾਲਤ ਆ ਉਸ ਪਰਮਾਤਮਾ ਦੀ, ਦੂਜੀ ਅਦਾਲਤ ਆ ਤੁਸੀਂ ਤੇ ਪ੍ਰਸ਼ਾਸਨ ਤੀਜੀ ਅਦਾਲਤ ਹੈ। ਪਹਿਲੀ ਅਦਾਲਤ ਦੇ ਵਿੱਚ ਤੁਹਾਡਾ ਕੇਸ ਸੁਣਿਆ ਗਿਆ, ਉੱਪਰ ਵਾਲੀ ਅਦਾਲਤ ਦੇ ਵਿੱਚ ਤੁਹਾਡਾ ਕੇਸ ਸੁਣਿਆ ਗਿਆ। ਰਾਣੇ ਦੀ ਫਾਈਲ ਖੁੱਲ ਚੁੱਕੀ ਹੈ। ਉਹ ਕਿੱਦਾਂ ਖੁੱਲੀ ਹੈ? Security Exchange Board of India SEBI, ਉਹਦਾ ਸਤਾਈ ਅੱਠ ਦਾ ਫੈਸਲਾ ਆ। ਵੀਰੋ, ਇਹ ਸਾਡੇ ਨਾਲ ਤਾਂ ਛੋਟੀ ਜਿਹੀ ਠੱਗੀ ਕੀਤੀ ਆ, ਪ੍ਰਸ਼ਾਸਨ ਇਹਦੀ ਰਾਖੀ ਕਰਦਾ। ਉੱਥੇ ਇਹਨੇ ਜਾਲੀ ਰਿਪੋਰਟਾਂ ਬਣਾ ਕੇ ਸ਼ੇਅਰ ਵੇਚੇ ਤਿੰਨ।
ਅਸੀਂ ਦਾਣੇ ਮੰਗਣ ਨਹੀਂ ਜਾਣਾ, ਰੱਬ ਦਾ ਦਿੱਤਾ ਖਾਂਦੇ ਆ। ਕਿਸੇ ਦੀਆਂ ਮਿੱਲਾਂ ਚਾਰ ਹੋ ਸਕਦੀਆਂ, ਸਾਡਾ ਕੋਈ ਦੇਣਦਾਰ ਹੋ ਸਕਦਾ। ਅਸੀਂ ਕਿਸੇ ਦੇ ਦੇਣਦਾਰ ਇਦਾਂ ਦੇ ਮਿੱਲ ਮਾਲਕ ਦੇ ਪਾਣੀ ਦੇ ਘੁੱਟ ਦੇ ਵੀ ਦੇਣਦਾਰ ਨਹੀਂ। ਇਹ ਕਹਿੰਦਾ ਸੀ ਨਾ ਸਾਨੂੰ ਇੱਥੇ ਉਦਘਾਟਨ ਤੇ ਮੂਸਾ ਸੰਤੋਖ ਸਿੰਘ ਗੱਲ ਕਰਦਾ ਵੀ ਅਸੀਂ ਡਾਂਗ ਸੋਟਾ ਚਲਾਉਣਾ ਜਾਣਦੇ ਆ। ਸਮਾਂ ਹੈਗਾ ਪੰਜ ਮਿੰਟ, ਜਾਂ ਫੋਨ ਕਰਕੇ ਦੱਸ ਦਵੇ ਵੀ ਮੈਂ ਆਉਣਾ, ਅਸੀਂ ਹੋਰ ਰੁਕ ਲਾਂਗੇ ਦਸ ਵੀਹ ਮਿੰਟ। ਇਹ ਮਿੱਲ ਦੀ ਦੇਣਦਾਰੀ ਦੇਣ ਨੂੰ ਮਾਲਕ ਹੋ ਰਿਹਾ, ਲੈਣ ਲਈ ਮਾਲਕ ਹੋ ਰਿਹਾ, ਇਹ ਦੋਹਰਾ ਮਾਪਦੰਡ ਨਹੀਂ ਚੱਲਣਾ। ਜਾਂ ਚਾਰ ਮਿੰਟ ਹੈ। ਉਹਨਾਂ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਬਹੁਤ ਸਾਥ ਦੇਤਾ ਮਾਲਕਾਂ ਦਾ, ਹੁਣ ਇਸ ਮੰਚ ਤੋਂ ਬੇਨਤੀ ਆ ਕਿ ਕਿਸਾਨਾਂ ਦਾ, ਸੱਚੇ ਲੋਕਾਂ ਦਾ ਸਾਥ ਦੇ ਕੇ ਦੇਖ ਲਓ, ਰੱਬ ਦੀ ਕਚਹਿਰੀ 'ਚ ਜਵਾਬ ਦੇਣਾ। ਹੋ ਸਕਦਾ ਤੁਹਾਨੂੰ ਸੀਨੀਅਰ ਦਾ ਦਬਾਅ ਹੋਵੇ, ਨੌਕਰੀ ਦਾ ਸਵਾਲ ਹੈ, ਪਰ ਜਿਹੜੇ ਆ ਬੈਠੇ ਦਰੀਆਂ ਤੇ ਇਹਨਾਂ ਦਾ ਸੀਨੀਅਰ ਪਰਮਾਤਮਾ ਤੋਂ ਸਿਵਾਏ ਕੋਈ ਨਹੀਂ। ਇੱਕੋ ਰੱਬ ਤੋਂ ਡਰਦੇ ਆ। ਕਿਸੇ ਮਾਲਕ ਦੀਆਂ ਮਿੱਲਾਂ ਛੇ ਹੋ ਸਕਦੀਆਂ
ਕਿਉਂਕਿ ਅਸੀਂ ਆਪਣੀ ਫਸਲਾਂ ਤੇ ਨਸਲਾਂ ਦੀ ਲੜਾਈ ਲੜ ਰਹੇ ਹਾਂ। ਪ੍ਰਸ਼ਾਸਨ ਅੱਗੇ ਪਾਸੇ ਹੋ ਜਾਵੇ, ਕਿਉਂਕਿ ਕੋਈ ਤਕਰਾਰ ਦੀ ਸਥਿਤੀ ਨਾ ਬਣਾਵੇ ਕਿ ਜੇ ਕੁਛ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਉਹਦਾ ਕੇਵਲ ਤੇ ਕੇਵਲ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਡੀਸੀ ਸਾਹਿਬ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਪਰ ਸਾਡੀ ਗੱਲ ਸੁਣੋ, ਕਿਉਂਕਿ ਜਿਹੜਾ ਕਿਸਾਨ ਆ ਮਰ ਰਿਹਾ, ਰੋਜ਼ ਖੁਦਕੁਸ਼ੀਆਂ ਹੋ ਰਹੀਆਂ ਆ, ਪਰ ਕਿਸਾਨਾਂ ਦੇ ਨਾਲ ਕੋਈ ਨਹੀਂ ਖੜਿਆ। ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ, ਜੇਕਰ ਤੁਹਾਨੂੰ ਤਨਖਾਹਾਂ ਨਾ ਦਿੱਤੀਆਂ ਜਾਣ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਤੁਸੀਂ ਕਿੰਨੇ ਦਿਨ ਕੰਮ ਕਰੋਗੇ? ਸਾਡੇ ਚਾਰ ਸਾਲ ਹੋ ਗਏ ਪੈਸੇ।
ਜਾਂ ਚਾਰ ਮਿੰਟ ਹੈ। ਉਹਨਾਂ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਬਹੁਤ ਸਾਥ ਦੇਤਾ ਮਾਲਕਾਂ ਦਾ, ਹੁਣ ਇਸ ਮੰਚ ਤੋਂ ਬੇਨਤੀ ਆ ਕਿ ਕਿਸਾਨਾਂ ਦਾ, ਸੱਚੇ ਲੋਕਾਂ ਦਾ ਸਾਥ ਦੇ ਕੇ ਦੇਖ ਲਓ, ਰੱਬ ਦੀ ਕਚਹਿਰੀ 'ਚ ਜਵਾਬ ਦੇਣਾ। ਹੋ ਸਕਦਾ ਤੁਹਾਨੂੰ ਸੀਨੀਅਰ ਦਾ ਦਬਾਅ ਹੋਵੇ, ਨੌਕਰੀ ਦਾ ਸਵਾਲ ਹੈ, ਪਰ ਜਿਹੜੇ ਆ ਬੈਠੇ ਦਰੀਆਂ ਤੇ ਇਹਨਾਂ ਦਾ ਸੀਨੀਅਰ ਪਰਮਾਤਮਾ ਤੋਂ ਸਿਵਾਏ ਕੋਈ ਨਹੀਂ। ਇੱਕੋ ਰੱਬ ਤੋਂ ਡਰਦੇ ਆ। ਕਿਸੇ ਮਾਲਕ ਦੀਆਂ ਮਿੱਲਾਂ ਛੇ ਹੋ ਸਕਦੀਆਂ।
ਸਰ, ਅੱਜ ਜਿਹੜਾ ਧਰਨਾ ਲੱਗਾ ਵਾ, ਇਹ ਕਿਸ ਸੰਬੰਧ ਵਿੱਚ ਧਰਨਾ ਲੱਗਾ ਸਰ?
ਜਿਹੜਾ ਇਹ ਧਰਨਾ ਹੈ, ਸਾਰੇ ਹੀ ਜਾਣਦੇ ਆ ਕਿ ਫਗਵਾੜਾ ਮਿੱਲ ਵੱਲ ਜਿਹੜੀ ਕਿਸਾਨਾਂ ਦੀ ਬਕਾਇਆ ਰਾਸ਼ੀ ਤਕਰੀਬਨ ਅਠਾਈ ਕਰੋੜ ਪਲੱਸ ਪੰਜ ਕਰੋੜ ਵਿਆਜ ਨੂੰ ਲੈ ਕੇ ਇਹ ਲੰਮਾ ਸੰਘਰਸ਼ ਜਿਹੜਾ ਉਹ ਚੱਲਦਾ ਆ ਰਿਹਾ। ਹੁਣ ਵੀ ਟਕਰਾਅ ਦੀ ਸਥਿਤੀ ਬਣ ਗਈ ਹੈ। ਜਿਹੜੀਆਂ ਪ੍ਰਾਪਰਟੀਆਂ ਨਿਲਾਮੀ ਤੇ ਲੱਗੀਆਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ, ਉਹ ਨਿਲਾਮੀ ਦੇ ਰੇਟ ਬਹੁਤ ਜ਼ਿਆਦਾ ਰੱਖ ਦਿੱਤੇ ਗਏ, ਤਾਂ ਕਰਕੇ ਕੋਈ ਵੀ ਜ਼ਮੀਨ ਲੈਣ ਵਾਸਤੇ ਜਿਹੜਾ ਨਿਲਾਮੀ 'ਚ ਸ਼ਾਮਲ ਨਹੀਂ ਹੋਇਆ। ਪਰ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਮਿੱਲ ਜਿਨ੍ਹਾਂ ਨੇ ਹੁਣ ਖਰੀਦੀ ਹੈ, ਮਿੱਲ ਦੇ ਹੁਣ ਵਾਲੇ ਮਾਲਕ ਤੇ ਪੁਰਾਣੇ ਮਾਲਕ ਤੇ ਵਿੱਚ ਹੀ ਕਿਸਾਨ ਤੇ ਪ੍ਰਸ਼ਾਸਨ ਪਾਰਟੀ ਬਣ ਕੇ ਦੁਬਾਰਾ ਬੈਠੋ, ਮਸਲੇ ਦਾ ਆਪਾਂ ਹੱਲ ਕਰੀਏ। ਆਪਣੇ ਭੈਣ ਭਰਾ ਦਰੀਆਂ ਦੇ ਉੱਤੇ ਬਾਰ-ਬਾਰ ਬਹਿਣ, ਆਪਣੇ ਬੰਦਿਆਂ ਦਾ ਜਲੂਸ ਕੱਢਣੇ ਕੋਈ ਚੰਗੀ ਗੱਲ ਨਹੀਂ, ਚੰਗਾ ਨਹੀਂ ਲੱਗਦਾ, ਕਿਸੇ ਦਾ ਦਿਲ ਨਹੀਂ ਕਰਦਾ ਬਾਰ-ਬਾਰ ਇੱਕੋ ਹੀ ਗੱਲ ਨੂੰ ਲੈ ਕੇ ਸੰਘਰਸ਼ ਕਰਨਾ। ਸਤਾਈ ਕਰੋੜ ਰੁਪਈਆ ਪਰਟੀਕੂਲਰ ਇੱਕ ਸੋਲਾਂ ਸੌ ਕਿਸਾਨਾਂ ਦਾ ਹੈ, ਕਿਸੇ ਦਾ ਪੰਜਾਹ ਹਜ਼ਾਰ ਆ, ਕਿਸੇ ਦਾ ਸੱਠ ਹਜ਼ਾਰ ਆ, ਹਰ ਇੱਕ ਦੀਆਂ ਲੋੜਾਂ ਨੇ। ਤੇ ਜੇ ਬੈਂਕ ਦੇ ਵਿੱਚ ਐਫ ਡੀ ਕਰਾਈ ਹੋਵੇ ਤੇ ਉਹ ਵੀ ਛੇ ਸੱਤ ਸਾਲਾਂ ਬਾਅਦ ਮੈਚਿਓਰ ਹੋ ਜਾਂਦੀ, ਦੁੱਗਣੀ ਹੋ ਜਾਂਦੀ ਆ। ਪਰ ਇੱਥੇ ਦੇ ਆਪਣੇ ਪੈਸੇ ਲੈਣ ਵਾਸਤੇ ਕਿਸਾਨ ਜਿਹੜੇ ਆ ਸੰਘਰਸ਼ ਕਰ ਰਹੇ ਆ। ਪਰ ਸਾਡੀ ਪ੍ਰਸ਼ਾਸਨ ਅੱਗੇ ਪੁਰਜ਼ੋਰ ਤੇ ਪੰਜਾਬ ਸਰਕਾਰ ਅੱਗੇ ਬੇਨਤੀ ਰਹੀ ਹੈ ਕਿ ਇਹਦਾ ਮਸਲੇ ਦਾ ਹੱਲ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ, ਜਾਂ ਤਾਂ ਨਵੇਂ ਮਾਲਕਾਂ ਦੇ ਉੱਤੇ ਜਿਹੜਾ ਵਾ ਉਹ ਪ੍ਰੈਸ਼ਰ ਪਾ ਕੇ ਤੇ ਸਤਾਈ ਕਰੋੜ ਰੁਪਈਆ ਸਾਨੂੰ ਦਵਾਇਆ ਜਾਵੇ, ਉਹ ਜਿਨ੍ਹਾਂ ਤੋਂ ਮਿਲ ਲਈ ਹੈ ਜਿੱਦਾਂ ਮਰਜ਼ੀ ਕਰਨ। ਸਾਡਾ ਤਰਕ ਇੱਥੇ ਇਹ ਹੈ ਕਿ ਜਦੋਂ ਆਪਾਂ ਕੋਈ ਵੀ ਜ਼ਮੀਨ ਖਰੀਦਦੇ ਹਾਂ, ਉਸ ਜ਼ਮੀਨ ਦੇ ਉੱਤੇ ਪੁਰਾਣੇ ਮਾਲਕ ਨੇ ਲੋਨ ਚੱਕਿਆ ਤੇ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਜਿੰਨਾ ਚਿਰ ਲੋਨ ਜਿਹੜਾ ਉਹਨੂੰ ਆਪਾਂ ਜਿਹੜੀ ਕਿਤਾਬੀ ਗੱਲਾਂ ਨੇ ਵੀ ਕਹੀਦਾ ਵੀ ਪੱਖ ਕਰਾ ਲਈਏ। ਭਾਵ ਵੀ ਇਹ ਜੇ ਫਰਮ ਲੈ ਲਈ ਹੈ ਤੇ ਫਰਮ ਦੀ ਦੇਣਦਾਰੀ ਵੀ ਨਵੇਂ ਮਾਲਕਾਂ ਦੀ ਬਣਦੀ ਹੈ। ਸੰਘਰਸ਼ ਜਾਰੀ ਰਹੇਗਾ, ਸੰਘਰਸ਼ਸ਼ੀਲ ਬੰਦੇ ਜਿਹੜੇ ਉਹ ਸੜਕਾਂ ਤੇ ਬਾਰ-ਬਾਰ ਆਉਣਗੇ ਜਿੰਨਾ ਚਿਰ ਕਾਰਪੋਰੇਟ ਘਰਾਣੇ, ਛੋਟੇ-ਛੋਟੇ ਜਿਹੜੇ ਕਾਰਪੋਰੇਟ ਘਰਾਣੇ ਲੋਕਾਂ ਦਾ ਹੱਕ ਜਿਹੜਾ ਦੱਬੀ ਬੈਠੇ ਆ। ਅਸੀਂ ਲੜਾਈਆਂ ਪੰਜਾਬ ਦੀਆਂ ਹੋਰ ਲੜਨਾ ਚਾਹੁੰਦੇ ਆ, ਰੇਤੇ ਦੀ ਲੜਾਈ, ਬਜਰੀ ਦੀ ਲੜਾਈ, ਜਿਹੜੇ ਇੱਥੇ ਕ੍ਰੈਸ਼ਰ ਬੰਦ ਪਏ ਆ, ਰੇਤੇ ਦੀਆਂ ਖੱਡਾਂ ਬੰਦ ਪਈਆਂ। ਹਿਮਾਚਲ ਸਾਡੇ ਪੰਜਾਬ 'ਚ ਬਿਜ਼ਨਸ ਕਰ ਰਿਹਾ ਤਿੰਨ ਸੌ ਕਰੋੜ ਦਾ ਤਕਰੀਬਨ ਤਕਰੀਬਨ, ਜੋ ਬੁੱਧੀਜੀਵੀ ਦੱਸ ਰਿਹਾ ਕਿ ਤਿੰਨ ਸੌ ਕਰੋੜ ਦਾ ਇੱਕ ਮਹੀਨੇ 'ਚ ਵਪਾਰ ਹੋ ਰਿਹਾ ਤੇ ਸਾਡੇ ਕ੍ਰੈਸ਼ਰ, ਸਾਡੀਆਂ ਖੱਡਾਂ ਇੱਥੇ ਬੰਦ ਕੀਤੀਆਂ ਪਈਆਂ। ਕੁਦਰਤ ਦੀ ਚੀਜ਼ ਰੇਤਾ ਕੱਢ ਕੇ ਲੋਕਾਂ ਤੱਕ ਸਪਲਾਈ ਨਹੀਂ ਹੋ ਰਿਹਾ, ਚਾਲੀ ਚਾਲੀ ਹਜ਼ਾਰ ਦਾ ਟਿੱਪਰ ਲੋਕ ਲੈਣ ਨੂੰ ਮਜਬੂਰ ਆ। ਅਸੀਂ ਉਹ ਲੜਾਈ ਲੜਨਾ ਚਾਹੁੰਦੇ ਆ। ਜਿੰਨਾ ਪੰਜਾਬ ਸਿਰ ਕਰਜ਼ਾ ਤਕਰੀਬਨ ਤਿੰਨ ਹਜ਼ਾਰ ਕਰੋੜ ਦੇ ਤਕਰੀਬਨ ਤਕਰੀਬਨ ਕਰਜ਼ਾ, ਔਰ ਇੰਨਾ ਹੀ ਤਿੰਨ ਹਜ਼ਾਰ ਕਰੋੜ ਦੇ ਕਰੀਬ, ਤਿੰਨ ਹਜ਼ਾਰ ਕਰੋੜ ਤੋਂ ਵੀ ਵੱਧ ਦਾ ਜਿਹੜਾ ਕਰਜ਼ਾ, ਤਿੰਨ ਲੱਖ ਕਰੋੜ ਦਾ, ਮੈਂ ਮਾਫੀ ਚਾਹੁੰਦਾ, ਤਿੰਨ ਲੱਖ ਕਰੋੜ ਦਾ ਜਿਹੜਾ ਕਰਜ਼ਾ ਵਾ ਉਹ ਇੰਨਾ ਹੀ ਟਰੈਵਲ ਏਜੰਟ ਲੋਕਾਂ ਦਾ ਦੱਬੀ ਬੈਠੇ ਆ। ਲੋਕਾਂ ਦਾ ਘਾਣ ਹੋ ਰਿਹਾ ਵਿਦੇਸ਼ ਜਾਣ 'ਚ, ਤੇ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਵਿਦੇਸ਼ੀ ਬੰਦੇ ਇੱਥੇ ਆ ਕੇ ਕੰਮ ਕਰਨਗੇ ਬੇਸ਼ਰਤੇ। ਜਦੋਂ ਦੀ ਪੰਜਾਬ ਸਰਕਾਰ ਆਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਆ, ਤਕਰੀਬਨ ਪੰਜ ਲੱਖ ਬੰਦਾ ਪੰਜਾਬ 'ਚੋਂ ਪਲਾਇਨ ਕਰ ਗਿਆ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ।
ਇਹਦੇ ਬਾਰੇ ਅਸੀਂ ਲੜਾਈਆਂ ਲੜਨਾ ਚਾਹੁੰਦੇ ਹਾਂ। ਪਰ ਅਸੀਂ ਸਾਨੂੰ ਇਹ ਫਗਵਾੜਾ ਮਿੱਲ ਤੋਂ ਕੋਈ ਵਿਹਲਾ ਕਰੇਗਾ ਤਾਂ ਅਸੀਂ ਉੱਧਰ ਨੂੰ ਹੋਵਾਂਗੇ, ਏਜੰਟਾਂ ਤੋਂ ਲੋਕਾਂ ਦੀ ਲੁੱਟ ਨੂੰ ਬਚਾਵਾਂਗੇ। ਜਿਹੜਾ ਮਾਈਨਿੰਗ ਦਾ ਹਜੇ ਤੱਕ ਰੌਲਾ ਵੀ ਤੀਜੀ ਸਰਕਾਰ ਆ ਗਈ, ਇਹਨਾਂ ਤੋਂ ਮਾਈਨਿੰਗ ਸੈੱਟ ਨਹੀਂ ਹੋਈ। ਸੱਤ ਸੌ ਕਿਲੋਮੀਟਰ ਦਰਿਆ ਪੰਜਾਬ ਦੀ ਹਿੱਕ ਤੋਂ ਲੰਘਦਾ, ਇੱਕ ਕਿਲੋਮੀਟਰ ਇੱਕ ਦਰਿਆ ਨੂੰ ਜੇ ਪੱਟ ਲਈਏ ਸਫਾਈ ਦੇ ਤੌਰ ਤੇ, ਤੇ ਪੂਰੇ ਸਾਲ ਦਾ ਰੇਤਾ ਸਰਪਲਸ ਪੂਰੇ ਸੂਬੇ 'ਚ ਹੋ ਜਾਏਗਾ ਤੇ ਸੱਤ ਸੌ ਸਾਲ ਬਾਅਦ ਉਹਦੀ ਵਾਰੀ ਆਏਗੀ। ਪਰ ਸਾਡੇ ਕੋਲ ਕੋਈ ਮਾਈਨਿੰਗ ਦੀ ਹਜੇ ਤੱਕ ਸਟਰੋਂਗ ਪਾਲਿਸੀ ਨਹੀਂ ਜਿਹਦੇ ਨਾਲ ਖਜ਼ਾਨਾ ਭਰਿਆ ਜਾਵੇ। ਵੀਹ ਵੀਹ ਹਜ਼ਾਰ ਦਾ ਇੱਥੇ ਟਿੱਪਰ ਮਿਲੇ, ਅੱਜ ਟਿੱਪਰ ਚਾਲੀ ਹਜ਼ਾਰ ਦਾ, ਤੇ ਇਹਦਾ ਵਪਾਰ ਹਿਮਾਚਲ ਕਰ ਰਿਹਾ।
ਤੇ ਇੱਕ ਪ੍ਰਸ਼ਾਸਨ ਨਾਲ ਅੱਜ ਤੁਹਾਡੀ ਸਵੇਰੇ ਮੀਟਿੰਗ ਵੀ ਹੋਈ ਆ, ਉਹਦੇ 'ਚ ਕੀ ਸਿੱਟਾ ਨਿਕਲਿਆ ਸਰ?
ਸਿੱਟਾ ਕੋਈ ਨਹੀਂ ਨਿਕਲਿਆ, ਬੇਸਿੱਟਾ ਮੀਟਿੰਗ ਰਹੀ ਹੈ। ਪ੍ਰਸ਼ਾਸਨ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਜਿੰਨਾ ਚਿਰ ਚੀਫ ਸੈਕਟਰੀ, ਐਫ ਸੀ ਆਰ ਤੇ ਖੇਤੀਬਾੜੀ ਮੰਤਰੀ ਇਹਦੇ ਵਿੱਚ ਫੁੱਲੀ ਇਨਵੋਲਵ ਨਹੀਂ ਹੁੰਦੇ, ਮਸਲੇ ਦਾ ਹੱਲ ਨਹੀਂ ਨਿਕਲਣਾ। ਡੀ ਸੀ ਸਾਹਿਬ ਦੀਆਂ ਮਜਬੂਰੀਆਂ ਨੇ, ਐਸ ਡੀ ਐਮ ਸਾਹਿਬ ਦੀਆਂ ਮਜਬੂਰੀਆਂ ਨੇ, ਐਸ ਪੀ ਸਾਹਿਬ ਦੀਆਂ ਮਜਬੂਰੀਆਂ ਨੇ, ਉਹ ਉਹਨਾਂ ਨੇ ਲੋਕਲ ਲੋਕਲ ਜਿਹੜਾ ਇੱਥੇ ਦਾ ਮਾਹੌਲ ਸਾਂਭਣਾ ਹੁੰਦਾ, ਟਕਰਾਅ ਸਾਡਾ ਬਣ ਜਾਂਦਾ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਤੇ ਜਿਹੜੇ ਉੱਚ ਅਧਿਕਾਰੀ ਨੇ ਉਹ ਪਤਾ ਨਹੀਂ ਕਿਹਦੇ ਨਾਲ ਕਿਹੜਾ ਹੱਥ ਮਿਲਾ ਕੇ ਤੇ ਦਫ਼ਤਰਾਂ ਦੇ ਵਿੱਚ ਚਟਕਿਲੀਆਂ ਲਾਉਂਦੇ ਨੇ। ਇਸ ਧਰਨੇ ਦੇ ਉੱਤੇ ਰਾਜਨੀਤੀ ਹੋ ਰਹੀ ਹੈ, ਜੋ ਸਾਨੂੰ ਲੱਗ ਰਿਹਾ ਕਿ ਕੋਈ ਵੀ ਸੁਣਵਾਈ ਜਿਹੜੀ ਆ ਉਹ ਕਿਸਾਨਾਂ ਦੀ ਇਹ ਸਰਕਾਰ ਵੱਲੋਂ ਨਹੀਂ ਹੋ ਰਹੀ।